ਫੀਲ ਲੈ ਕੇ ਦਿਖਾਉਣਾ।
ਉਹ ਜੱਸੇ, ਹਾਂ ਭਾਜੀ, ਮੈਨੂੰ ਪਤਾ।
ਨਹੀਂ।
ਖਤਰਾ ਹੈਗਾ ਜੀ, ਜੇ ਅਚਾਨਕ ਹੀ ਮੂਹਰੇ ਕੋਈ ਟੱਕਰ ਜਾਵੇ ਤਾਂ ਫਿਰ ਖਤਰਾ ਹੀ ਖਤਰਾ ਰਹਿੰਦਾ ਜੀ।
ਇਹ ਦਾਤ ਤੂੰ ਤਾਈਓ ਰੱਖੇ ਹੋਏ ਕੋਲ।
ਹਾਂਜੀ ਹਾਂਜੀ।
ਅੱਛਾ, ਇੱਦਾਂ ਬਾਗ ਇੱਦਾਂ ਤੁਰੇ ਫਿਰਦੇ ਆਵੇਂ ਹੀ ਹੈ।
ਹਾਂਜੀ ਹਾਂਜੀ।
ਅੱਛਾ।
ਹਾਂਜੀ, ਹੁਣੇ ਹੁਣ ਸਾਡੇ ਮੂਹਰੇ ਮੂਹਰੇ ਆਈਆਂ ਦੋ ਪੈੜਾਂ।
ਅੱਛਾ। ਹੁਸ਼ਿਆਰਪੁਰ ਦੇ ਜੰਗਲਾਂ ਨੂੰ, ਜੰਗਲੀ ਏਰੀਏ ਐਡਵੈਂਚਰ ਨਾਲ ਭਰਪੂਰ ਤੇ ਅਣਦੇਖੇ ਰਸਤਿਆਂ ਦੇ ਵਿੱਚੋਂ ਦੀ ਜਾ ਰਹੇ ਆ, ਜਿਹੜੇ ਬਹੁਤ ਘੱਟ ਵਾਇਰਲ ਹੋਏ ਆ, ਬਹੁਤ ਘੱਟ ਲੋਕਾਂ ਨੇ ਦੇਖੇ ਹੋਏ ਆ। ਪਾਣੀ ਦੇ ਵਿੱਚ ਹੀ ਰਸਤੇ ਆ, ਖੱਡਾਂ ਦੇ। ਗੱਡੀ ਦੇ ਥੱਲੇ ਆਉਣ ਲੱਗ ਪਈ ਆਵਾਜ਼ ਤੇ ਥੱਲੇ ਜਾ ਕੇ ਦੇਖਿਆ ਤਾਂ ਇੰਜਣ ਕਵਰ ਹੁਣੀ ਗਏ ਆ ਨਿਕਲ।
ਜਿਹੜਾ ਕਵਰ ਨਿਕਲ ਗਿਆ।
ਤੇ ਆ ਜੀ ਕੈਮਰਾ ਹੱਥ 'ਚ ਫੜ ਲੈਣਾ ਤੇ ਵਿਊ ਦਿਖਾ ਦੇਣੇ ਆ। ਤੇ ਇਹਨੂੰ ਹੁਣ ਆਪਾਂ ਹੁਣ ਕਰਨਾ ਪੈਣਾ ਜੁਗਾੜ ਫਿੱਟ ਇਹਦਾ, ਠੀਕ ਆ। ਉਹ ਬਲੌਗਰ ਕੀ ਜਿਹੜਾ ਘਬਰਾ ਗਿਆ। ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਅੱਜ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਰਸਤਾ ਦੇਖ ਲਓ ਤੁਸੀਂ, ਐਕਸਪਲੋਰ ਕਰ ਰਹੇ ਆ ਹੁਸ਼ਿਆਰਪੁਰ ਨੂੰ, ਹੁਸ਼ਿਆਰਪੁਰ ਦੇ ਜੰਗਲਾਂ ਨੂੰ, ਜੰਗਲੀ ਏਰੀਏ ਐਡਵੈਂਚਰ ਨਾਲ ਭਰਪੂਰ ਤੇ ਅਣਦੇਖੇ ਰਸਤਿਆਂ ਦੇ ਵਿੱਚੋਂ ਦੀ ਜਾ ਰਹੇ ਆ, ਜਿਹੜੇ ਬਹੁਤ ਘੱਟ ਵਾਇਰਲ ਹੋਏ ਆ, ਬਹੁਤ ਘੱਟ ਲੋਕਾਂ ਨੇ ਦੇਖੇ ਹੋਏ ਆ। ਪਾਣੀ ਦੇ ਵਿੱਚ ਹੀ ਰਸਤੇ ਆ, ਖੱਡਾਂ ਦੇ ਵਿੱਚ ਹੀ ਜਾ ਹੋਣਾ ਆ ਤੇ ਜੰਗਲੀ ਜਾਨਵਰ ਵੀ ਕਾਫੀ ਆ ਇੱਥੇ। ਤੇ ਆਜੋ ਚੱਲਦੇ ਆ। ਇੱਧਰ ਇੱਕ ਪਤਾ ਲੱਗਾ ਆ ਵੀ ਜਗ੍ਹਾ ਆ, ਮਤਲਬ ਬਾਬਿਆਂ ਦੀ ਜਗ੍ਹਾ ਆ, ਤੇ ਆਪਾਂ ਉੱਧਰ ਚੱਲੇ ਆ। ਔਰ ਰਸਤਾ ਬਹੁਤ ਜ਼ਿਆਦਾ ਡੇਂਜਰਸ ਹੋ ਗਿਆ ਪ੍ਰਿੰਸ ਨਾ, ਤਾਂ ਮੁੜ ਚਲੀਏ ਕਿ ਲੈ ਚਲੀਏ?
ਮੇਰਾ ਖਿਆਲ ਤਾਂ ਮੁੜ ਚ ਗੱਡੀ ਹੋਰ ਹੋਰ ਨਹੀਂ ਤੁਹਾਡੇ ਤੋਂ।
ਨਹੀਂ, ਇਹ ਫੋਰ ਬਾਈ ਫੋਰ ਨਾਲੋਂ ਘੱਟ ਵੀ ਨਹੀਂ ਹੈਗੀ ਫਿਰ ਰਾਣੀ ਸਾਡੀ।
ਚਲੋ
ਤੇ ਜਾਂਦੀ ਆ ਉੜਦੀ ਪਾਣੀ ਦੇ ਵਿੱਚ ਦੀ। ਚਲੋ ਫਿਰ ਜੇ ਜਾਣਾ ਹੀ ਆ ਤਾਂ ਫਿਰ ਜਾਣਾ ਹੀ ਆ, ਕਿਹੜੀ ਗੱਲ ਆ। ਇੱਥੇ ਜ਼ਿਆਦਾ ਹੋ ਗਿਆ ਕੰਮ ਖਰਾਬ, ਰਸਤਾ ਸੀ ਦੂਜੇ ਪਾਸੇ ਜਾਣਾ ਸੀ ਤੇ ਪਾਲੀ ਆ ਸੰਗ ਪਾਣੀ ਦੇ ਵਿੱਚ। ਤੇ ਚਲੋ ਕੋਈ ਗੱਲ ਨਹੀਂ। ਅੱਛਾ ਦੇਖੋ, ਜਿੱਦਾਂ ਆਪਾਂ ਘੁੰਮਦੇ ਹੁੰਦੇ ਨਾ, ਉਹ ਕਿਤੇ ਬਹੁਤ ਜ਼ਿਆਦਾ ਦੂਰ ਗਏ ਹੁੰਦੇ ਆ, ਐਮਾਜ਼ੋਨ ਦੇ ਜੰਗਲਾਂ 'ਚ ਘੁੰਮਦੇ ਹੁੰਦੇ ਆ, ਉਹੋ ਜਿਹਾ ਵਿਊ ਆ ਦੇਖਣ ਨੂੰ ਮਿਲਦਾ ਆ। ਦੇਖੋ ਉੱਚੇ ਉੱਚੇ ਪਹਾੜ। ਕਿਹੜਾ ਪਾਸਾ ਆ ਆਪਣਾ? ਡੀ ਕਿਹੜੀ ਆ? ਉਹ ਤੇਰਾ ਭਲਾ ਹੋ ਗਿਆ।
ਡੀ ਦਾ।
ਪਾਣੀ ਜ਼ਿਆਦਾ ਨਹੀਂ ਹੋ ਗਿਆ ਇੱਥੇ ਯਾਰ?
ਪਾਣੀ ਵਧੀ ਜਾਂਦਾ।
ਲੈ ਫਿਰ ਦੇਖੀ ਜਾਊ ਮਿੱਤਰਾ, ਅੱਜ ਵੀ ਫੋਰ ਬਾਈ ਫੋਰ ਦੇ ਸਟਿੱਕਰ ਤਾਂ ਲਵਾਏ ਹੋਈ ਆ, ਜੇ ਫੋਰ ਬਾਈ ਫੋਰ ਨਹੀਂ ਹੈਗੀ ਤਾਂ ਇਹਨੂੰ ਭੁਲੇਖਾ ਪੈ ਜਾਂਦਾ ਮੈਂ ਖੜੀ ਫੋਰ ਬਾਈ ਫੋਰ ਹੀ ਆ, ਤਾਂਹੀਓ ਉਹਦੀ ਫੋਰ ਬਾਈ ਫੋਰ ਲਿਖਾਇਆ ਆ। ਮੈਂ ਕਮਲੀ ਜਿਹੀ ਹੋ ਕੇ ਤੁਰੀ ਰਹਿੰਦੀ ਆ ਫਿਰ।
ਪਿੱਛੇ ਸੁਰੰਗ ਦੇਖੀ ਸੀ ਤੂੰ?
ਨਹੀਂ।
ਲਓ ਜੀ, ਪਾਣੀ ਦੇ ਵਿੱਚ ਗੱਡੀ ਜਾਂਦੀ ਆ ਮੇਲ ਦੀ। ਲਓ ਜੀ, ਗੱਡੀ ਦੇ ਥੱਲੇ ਆਉਣ ਲੱਗ ਪਈ ਆਵਾਜ਼ ਤੇ ਥੱਲੇ ਜਾ ਕੇ ਦੇਖਿਆ ਤਾਂ ਇੰਜਣ ਕਵਰ। ਕੀ ਗੱਲ ਹੋਈ?
ਜਿਹੜਾ ਕਵਰ ਨਿਕਲ ਗਿਆ।
ਇੰਜਣ ਕਵਰ ਹੁਣੀ ਗਏ ਆ ਨਿਕਲ। ਤੇ ਆ ਆ ਜੀ ਬਲੌਗਿੰਗ ਦੇ ਕਹਿੰਦੇ ਆ ਜੀ ਕੈਮਰਾ ਹੱਥ 'ਚ ਫੜ ਲੈਣਾ ਤੇ ਵਿਊ ਦਿਖਾ ਦੇਣੇ ਆ। ਆਹ ਵਿਊ ਦੇਖਣ ਆਏ ਆ ਅਸੀਂ। ਹਜੇ ਜਾਣਾ ਸੀ ਅੱਗੇ, ਪਰ ਗੱਡੀ ਇੱਥੋਂ ਰਿਵਰਸ ਲੈ ਲਈ ਹੈ ਕਿਉਂਕਿ ਥੱਲੇ ਗੱਡੀ ਥੱਲੇ ਨਾਲ ਲੱਗਣ ਲੱਗ ਪਈ ਆ। ਆ ਬੜੀਆਂ ਲਗਾ ਕੇ ਤੇ ਇਹਨੂੰ ਹੁਣ ਆਪਾਂ ਹੁਣ ਕਰਨਾ ਪੈਣਾ ਜੁਗਾੜ ਫਿੱਟ ਇਹਦਾ। ਇਹਨੂੰ ਬੰਨਣਾ ਹੀ ਪੈਣਾ ਉੱਪਰ ਨੂੰ ਨਾ, ਦੇਸੀ ਜੁਗਾੜ ਕਰਨਾ ਪੈਣਾ ਅੱਜ। ਇਦਾਂ ਵੀ ਹੁੰਦੀ ਆ, ਇਦਾਂ ਦੀਆਂ ਹੁੰਦੀਆਂ ਰਹਿੰਦੀਆਂ ਆ। ਘਬਰਾਉਣਾ ਨਹੀਂ, ਐਡਜਸਟਮੈਂਟ ਕਰ ਲੈਣੀ ਆ, ਠੀਕ ਆ। ਉਹ ਬਲੌਗਰ ਕੀ ਜਿਹੜਾ ਘਬਰਾ ਗਿਆ। ਤੇ ਇਦਾਂ ਦੇ ਬਿੱਲ ਹੀ ਨਾ ਨਵੇਂ ਨਵੇਂ ਜਿਹੜੇ ਉਹ ਕੀ ਕਹਿੰਦੇ ਹੁੰਦੇ ਆ, ਕਾਢਾਂ ਨਵੀਆਂ ਨਵੀਆਂ ਜਿਹੜੀਆਂ ਇਦਾਂ ਦੇ ਮੌਕਿਆਂ ਤੇ ਨਿਕਲਦੀਆਂ ਆ। ਕਾਰਡ ਲਓ, ਮੈਂ ਵਿੱਚੋਂ ਕੱਢਾਂ ਮੈਟ, ਮੈਟ ਕੱਢਣਾ ਵਿੱਚੋਂ ਵਿੱਚ ਕੱਢੀ ਮਰੇ। ਤੇ ਲਓ ਜੀ, ਕੱਪੜੇ ਕੁੱਪੜੇ ਪਾਇਓ ਵਾ ਹੁਣ, ਤੇ ਕੱਪੜੇ ਹੋ ਜਾਣੇ ਆ ਗੰਦੇ। ਚਲੋ ਕੋਈ ਗੱਲ ਨਹੀਂ, ਹੋ ਲੈਣ ਦੋ, ਹੁਣ ਕੀ ਕਰ ਸਕਦੇ ਆ। ਉਹ ਤਾਂ ਚੁੱਪਣਾ ਪਰੇ ਉਹ ਇੱਕ ਹੋਰ ਕਾਲਾ ਪਰਨਾ ਪਿਆ ਵਿੱਚੋਂ ਵੀ ਚੱਕੀ, ਇਹ ਇਹ ਰੱਖ ਲਵਾਂ।
ਕਪੜਾ ਰੱਖ ਲਓ ਤੇ ਆਹ ਹੀ ਰੱਖ ਲਓ ਤੇ।
ਲਓ ਜੀ, ਇਹ ਆ ਲਓ ਫੜੋ। ਲੈ ਵੀ ਮਿੱਤਰ ਪਿਆਰਿਆ, ਹਾਂਜੀ ਕੀ ਹਾਲ ਆ?
ਬਸ ਠੀਕ ਹੈ ਜੀ, ਬਸ ਠੀਕ ਹੈ। ਕੀ ਗੱਲ ਹੋ ਗਈ ਜੀ?
ਓ ਯਾਰਾ ਥੱਲੇ ਉਹ ਨਾ ਇੰਜਣ ਕਵਰ ਖੁੱਲ ਗਿਆ।
ਅੱਛਾ ਅੱਛਾ, ਠੀਕ ਹੈ ਜੀ।
ਹੋਰ ਕਿੱਦਾਂ? ਕਿੱਥੇ ਲੋਕਲ ਹੀ ਇੱਥੇ ਹੈ?
ਹਾਂਜੀ ਹਾਂਜੀ ਹਾਂਜੀ,
ਚਲੋ ਕਾਰੋਬਾਰ
ਬਹੁਤ ਇੱਦਾਂ ਹੀ ਜੰਗਲ ਦਾ ਜੀ।
ਜੰਗਲ ਦਾ ਕਰੀਏ, ਤੁਹਾਡੇ ਨਾਲ ਗੱਲਬਾਤ ਬਾਅਦ ਚ ਕਰ ਲੈਂਦੇ ਆ।
ਬੰਨ ਲਓ।
ਨਾ ਆਪਾਂ ਕਰ। ਤੇ ਆਪਾਂ ਲੱਗੇ ਹੋਏ ਸੀ ਤਾਂ ਭਰਾ ਮੇਰਾ ਇੱਥੇ ਲੋਕਲ ਆ ਗਿਆ। ਵੀਰੇ ਕੀ ਨਾਂ ਆ?
ਓ ਭਾਈ, ਕੀ ਨਾਂ ਆਪਣੇ ਭਰਾ ਦਾ?
ਹਾਂਜੀ, ਮੇਰਾ ਨਾਮ ਭਾਈ ਕਮਲਜੀਤ ਸਿੰਘ ਹੈ ਜੀ।
ਕਮਲਜੀਤ ਸਿੰਘ। ਇਹ ਵੀ ਤੇ ਮੈਂ ਡਰਦਾ ਸੀ, ਮੈਂ ਕਿਹਾ ਕੱਪੜੇ ਗੰਦੇ ਹੋ ਜਾਣੇ ਆ, ਜੀਨ ਪਾ ਕੇ ਥੱਲੇ ਬਹਿ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੇ ਚਲੋ ਬਹੁਤ ਵਧੀਆ ਤੁਹਾਡਾ, thank you ਤੁਹਾਡਾ। ਲਓ ਜੀ, ਇਹ ਗੱਡੀ ਕਰਤੀ ਐਨ ਫਿੱਟ ਫਾਟ। ਇਹ ਚੀਜ਼ਾਂ ਕਾਕਾ ਸਿਖਾਉਂਦੀਆਂ ਵੀ ਆ ਸਾਨੂੰ। ਅੱਗੇ ਤੋਂ ਇੱਕ ਅੱਧੀ ਯੂਨੀਫਾਰਮ ਰੱਖੋ ਕੋਲ, ਜੇ ਇਦਾਂ ਦਾ ਕੰਮ ਹੋ ਜਵੇ ਨਾ, ਖੁੱਲਾ ਜਿਹਾ ਪਜਾਮਾ ਪਾ ਕੇ ਥੱਲੇ ਵੜ ਜਾਓ। ਸਮਝ ਗਿਆ? ਠੀਕ ਆ ਨਾ?
ਸਹੀ ਹੈ।
ਸਹੀ ਆ, ਫੇਰ ਠੀਕ ਆ। ਤੇ ਇੱਥੇ ਵੀਰੇ ਮੈਨੂੰ ਤਿੰਨ ਮਿਲੇ, ਉਹਨੇ ਮੇਰੀ ਹੈਲਪ ਵੀ ਕੀਤੀ ਆ। ਗੱਡੀ ਬਈ ਗੱਡੀ ਦੇ ਥੱਲੇ ਨਾ ਜਿਹੜਾ ਇੰਜਣ ਦਾ ਕਵਰ ਸੀਗਾ ਉਹ ਟੁੱਟ ਗਿਆ ਸੀਗਾ, ਤੇ ਇਹਨਾਂ ਨੇ ਆ ਕੇ ਇਹਨੂੰ ਬੰਨਿਆ ਵੀ ਆ, ਮੇਰੇ ਨਾਲ ਬਣਾਇਆ ਵੀ ਆ, ਬਹੁਤ ਹੈਲਪ ਕੀਤੀ ਆ। ਤੇ ਮੇਰਾ ਮਨ ਸੀ ਵੀ ਇਹਨੂੰ ਆਪਣੇ ਰੋਡ ਸ਼ੋਅ ਦੇ ਵਿੱਚ ਵੀ ਕਵਰ ਕਰਾਂ। ਆਜੋ ਕਰਦੇ ਆ ਗੱਲਾਂ ਬਾਤਾਂ। ਹੋਰ ਭਰਾ ਕੀ ਹਾਲ ਆ?
ਬਹੁਤ ਵਧੀਆ।
ਪਹਿਲਾਂ ਤਾਂ ਤੁਹਾਡੀ ਬਹੁਤ ਤੁਹਾਡੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਸ਼ੁਕਰੀਆ ਵੀ ਤੁਸੀਂ ਸਾਡੀ ਹੈਲਪ ਕੀਤੀ ਵੀਰਾ।
ਹਾਂਜੀ ਹਾਂਜੀ।
ਕੀ ਨਾਮ ਮੇਰਾ ਭਰਾ?
ਕਮਲਜੀਤ ਸਿੰਘ ਭਾਈ।
ਕਮਲਜੀਤ ਸਿੰਘ।
ਹਾਂਜੀ। ਕੰਮ ਕਾਰ ਭਾਈ ਬਸ ਘਰੇਲੂ ਹੀ ਆਪਣਾ।
ਨਹੀਂ ਜ਼ਿਮੀਦਾਰ?
ਜ਼ਿਮੀਂਦਾਰਾ ਨਹੀਂ ਭਾਈ, ਮੈਂ ਭਾਈ ਕਟਿੰਗ ਦਾ ਕੰਮ ਕਰਦਾ।
ਹਾਂਜੀ। ਕਟਿੰਗ ਦਾ ਸਲੂਨ?
ਹਾਂਜੀ ਹਾਂਜੀ।
ਓਕੇ, ਵਧੀਆ ਕੰਮ ਆ ਯਾਰ, ਫਿਰ ਟੋਰ ਨਾ ਕਹਿ ਤਾ ਫਿਰ।
ਬਾਕੀ ਟਾਈਮ ਪਾਸ ਕਰਨ ਆਏ ਸੀਗੇ, ਘੁੰਮਦੇ ਫਿਰਦੇ।
ਨਹੀਂ ਨਹੀਂ, ਚਲੋ ਫਨ ਸ਼ਨ ਕਰਦੇ ਫਿਰਦੇ ਆ।
ਹਾਂਜੀ ਹਾਂਜੀ, ਫੰਕਸ਼ਨ ਉਹਨੇ ਜੋ ਕੀ ਕਹਿ ਸਕਦੇ।
ਫਨ 'ਚ ਕੀ ਹੁੰਦਾ? ਨਹੀਂ, ਫਨ 'ਚ ਵੀ ਕਈ ਤਰ੍ਹਾਂ ਦਾ ਫਨ ਹੁੰਦਾ, ਕਈਆਂ ਦਾ ਖਾਣ ਪੀਣ ਦਾ ਫਨ ਹੁੰਦਾ।
ਨਹੀਂ ਨਹੀਂ, ਬਸ ਤੁਰਨ ਫਿਰਨ ਦਾ ਇਹ ਸ਼ੁਗਲ ਮੇਲਾ।
ਅੱਛਾ, ਇਹੀ ਆ ਨਾ, ਰੂਹ ਦੀ ਖੁਰਾਕ ਆ ਨਾ ਇਹ।
ਹਾਂਜੀ ਹਾਂ, ਰੂਹ ਦੀ ਖਰਾਬ। ਹਾਂਜੀ।
ਕਿਆ ਬਾਤ ਆ, ਬਹੁਤ ਵਧੀਆ। ਤੇ ਸਾਡੇ ਦਰਸ਼ਕਾਂ ਨੂੰ ਕੀ ਸੁਣਾਉਂਗੇ? ਕੋਈ ਸੁਣਾ ਦੇ, ਇਹ ਯਾਦਾਂ ਹੀ ਆ ਵੀਰਾ, ਤੇ ਤੋਂ ਆਏ ਆ ਅੱਜ ਅਸੀਂ।
ਮੈਂ ਭਾਈ ਕੀ ਸੁਣਾ ਸਕਦਾ, ਇੱਧਰ ਭਾਈ ਹੁਣੀ ਸੁਣਾ
ਉਹ
ਵਾਲੀ ਜੱਸੇ ਵਾਲੀ ਨਹੀਂ, ਉਹ ਨਹੀਂ ਹੈ।
ਜਿਹੜੀ ਮਰਜ਼ੀ ਸੁਣਾ ਦੇ, ਆਪਾਂ ਜਿੱਥੇ ਕੋਈ ਹੋਊਗਾ ਪੀ ਪੀ ਦੀ ਆਵਾਜ਼ ਦੇ ਦੇਣੀ ਤਾਂ ਕੱਟ ਦੇਣੀ ਆਪਾਂ। ਤੂੰ ਆਉਣ ਦੇ, ਜਿੱਦਾਂ ਦੀ ਆਉਂਦੀ ਆ ਆਉਣ ਦੇ।
ਭਾਈ ਗੱਲਬਾਤ ਇਦਾਂ ਦੀ ਹੈ ਮਹਾਰਾਜ, ਬੰਦੇ ਦਾ ਹੀ ਇੱਕ ਦਾ ਡਾਇਲੋਗ ਆ। ਹਾਂਜੀ ਹਾਂਜੀ, ਡਾਇਲੋਗ ਇੱਕ ਇਦਾਂ ਹੀ ਆ, ਪਰ ਹੈ ਥੋੜਾ ਜਿਹਾ।
ਅੱਛਾ, ਉੱਪਰ ਨੂੰ ਦੇਖ ਕੇ।
ਓ ਜੱਸੇ, ਓ ਜੱਸੇ, ਹਾਂ ਭਾਜੀ, ਭਾਜੀ ਥੋੜਾ ਜਿਹਾ ਵਿੱਚ।
ਆਏ, ਕੋਈ ਗੱਲ ਨਹੀਂ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਹਾਂਜੀ ਹਾਂਜੀ। ਨਹੀਂ ਯਾਰ ਭਾਈ, ਛੱਡੋ ਇਹਨੂੰ, ਰਹਿਣ ਦਿਓ।
ਐਨ ਦੇਖ ਕੇ ਪੂਰਾ ਫੀਲ ਲੈ ਕੇ ਸੁਣਾਉਣਾ।
ਓ ਜੱਸੇ, ਹਾਂ ਭਾਜੀ, ਮੈਨੂੰ ਪਤਾ ਲੱਗਾ। ਨਹੀਂ ਭਾਜੀ, ਬਾਕੀ ਆ ਭਾਜੀ ਉਹਨਾਂ ਕੋਲ ਭਾਈ।
ਨਹੀਂ, ਇਹ ਜੱਸਾ ਕੌਣ ਆ?
ਜੱਸਾ ਮੁੰਡਾ ਆ ਪਿੰਡ।
ਇਹ ਹੱਡ ਬੀਤੀ ਆ।
ਹੱਡ ਵੀ ਤੇ।
ਉਹ ਤੁਹਾਡਾ ਭਲਾ ਹੋਵੇ।
ਬਾਕੀ ਆ ਭਾਈ ਹੁਣਾਂ ਨਾ ਕਰੋ।
ਆ ਜਾ ਵੀਰਾ, ਆ ਜਾ।
ਆ ਲਓ।
ਆ- ਹਾਂਜੀ, ਰਾਮਪਾਲ।
ਰਾਮਪਾਲ ਆ ਜੀ। ਰਾਮਪਾਲ। ਹਾਂਜੀ।
ਕੰਮ ਕਰ?
ਕੰਮਕਾਰ ਮੈਂ ਬਾਹਰ ਆ ਜੀ, ਦੁਬਈ।
ਦੁਬਈ ਚ?
ਹਾਂਜੀ।
ਕੀ ਕਰ ਰਹੇ ਦੁਬਈ ਚ?
ਦੁਬਈ 'ਚ ਕੰਮ।
ਨਹੀਂ, ਕੰਮ ਤਾਂ ਸਾਰੇ ਹੀ ਕਰਦੇ ਆ ਭਰਾਵਾ, ਕਿਹੜਾ ਕੰਮ?
ਲੇਬਰ ਸਕੈਫੋਲਡਿੰਗ ਦਾ ਕਰਦਾ ਜੀ।
ਸਕੈਫੋਲਡਿੰਗ ਦਾ।
ਹਾਂਜੀ।
ਓਕੇ, ਗੁੱਡ ਆ। ਕਿੰਨੇ ਸਾਲਾਂ ਤੋਂ?
ਮੈਂ ਦੋ ਹਜ਼ਾਰ ਨੌ ਤੋਂ ਜੀ।
ਇਹ ਮੇਰਾ ਭਰਾ ਪੰਜਾਬ ਨੂੰ ਮਿਸ ਕੀਤਾ ਕਦੀ ਉੱਥੇ?
ਕਰੀਦਾ ਜੀ ਬਹੁਤ।
ਬਹੁਤ?
ਹਾਂਜੀ।
ਕਦੋਂ ਕਦੋਂ?
ਜਦੋਂ ਕਦੇ ਕੋਈ ਤਿਉਹਾਰ ਆ ਜਾਂਦਾ ਜਾਂ ਕੋਈ ਪ੍ਰੋਗਰਾਮ ਆਉਂਦਾ, ਫਿਰ ਤਾਂ ਚੇਤਾ ਕਰਨਾ ਹੀ ਪੈਂਦਾ ਜੀ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ। ਆਉਂਦਾ ਵੀ ਆ ਯਾਰ।
ਹਾਂਜੀ।
ਤਰਲੋਕ।
ਲੋਕ ਕੰਮ ਕਰ ਵੀਰ।
ਹੂੰ। ਕੰਮ ਕਾਰ, ਮਿਹਨਤ ਮਜ਼ਦੂਰੀ ਬਸ ਜੰਗਲ ਦੇ ਵਿੱਚ।
ਜੰਗਲ ਦੇ ਵਿੱਚ ਨਾ।
ਹਾਂਜੀ।
ਅੱਛਾ, ਇੱਥੇ ਜਾਨਵਰ ਵੀ ਹੈਗੇ ਜੰਗਲ 'ਚ?
ਹਾਂਜੀ, ਜਾਨਵਰ ਹੈਗੇ।
ਹੈਗੇ ਆ ਨਾ?
ਹਾਂਜੀ।
ਓਕੇ, ਤੇ ਜਿੱਦਾਂ ਹੁਣ ਤੁਸੀਂ ਤੁਰੇ ਫਿਰਦੇ ਆ, ਇਦਾਂ ਕੋਈ ਖਤਰਾ ਤਾਂ ਨਹੀਂ?
ਠੀਕ ਹੈ। ਨਹੀਂ, ਖਤਰਾ ਹੈਗਾ ਜੀ, ਜੇ ਕੋਈ ਅਚਾਨਕ ਹੀ ਮੂਹਰੇ ਕੋਈ ਟੱਕਰ ਜਾਵੇ ਤਾਂ ਫਿਰ ਖਤਰਾ ਹੀ ਖਤਰਾ ਸਾਰਾ ਜੀ।
ਅੱ- ਇਹ ਦਾਤ ਤੋਂ ਤਾਂਹੀਓ ਰੱਖੇ ਹੋਏ ਕੋਲ।
ਹਾਂਜੀ ਹਾਂਜੀ।
ਚਲੋ।
ਥੋੜਾ ਸਾਡਾ ਸਮਾਨ ਉੱਧਰ ਰਹਿ ਗਿਆ ਸੀ ਨਾ, ਇਹ ਚੱਕ ਕੇ ਲੈ ਕੇ ਆਏ ਸੀ, ਬਾਲਣ ਲੈਣ ਗਏ ਸੀ ਪਹਿਲਾਂ ਆਪਾਂ ਇੱਕ ਦਿਨ।
ਅੱਛਾ ਅੱਛਾ ਅੱਛਾ, ਇਦਾਂ ਬਾਗ ਇੱਦਾਂ ਤੁਰੇ ਫਿਰਦੇ ਆਵੇਂ ਹੀ ਆ।
ਹਾਂਜੀ ਹਾਂਜੀ।
ਹਾਂਜੀ, ਇੱਥੇ ਬਹੁਤ ਪੈੜਾਂ ਲੱਗੀਆਂ।
ਅੱਛਾ।
ਹਾਂਜੀ, ਹੁਣੇ ਹੁਣ ਸਾਡੇ ਮੂਹਰੇ ਮੂਹਰੇ ਆਈਆਂ ਦੋ ਪੈੜਾਂ।
ਅੱਛਾ, ਇਹਦਾ ਮਤਲਬ ਇੱਥੇ ਲਾਗੇ ਛਾਗੇ ਹੀ ਆ ਕਿਤੇ ਬਾਗ।
ਹਾਂਜੀ। ਇੱਥੇ ਆ ਮੋੜ ਤੇ।
ਹੁਣ ਕੋਈ ਅਚਾਨਕ ਹੀ ਜੇ ਮੂਹਰੇ ਕੋਈ ਆ ਗਿਆ ਤਾਂ ਸਹੀ ਹੈ, ਨਹੀਂ ਤਾਂ ਫਿਰ ਦੇ ਬਹਿ ਬਹਿ ਜਾਂਦੇ ਆਲੇ ਦੁਆਲੇ।
ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ।
ਜੇ ਇੱਕ ਵਾਰੀ ਪਤਾ ਲੱਗ ਜਾਵੇ ਵੀ ਅਸੀਂ ਡਾਡੇ ਜੰਗਲਾਂ ਚ ਆਏ ਸੀ, ਨਾੜੇ ਡਾਡੇ ਦੇ ਜੰਗਲਾਂ 'ਚ ਫੜ ਲਾ ਆਉਣ ਤੇ।
ਕਹਿੰਦਾ ਗੁਲ ਗਈ ਗੁਲਸ਼ਨ ਗਈ, ਗਈ ਤੇਰੇ ਹੋਠੋਂ ਕੀ ਲਾਲੀ।
ਅੱਛਾ।
ਕਹਿੰਦਾ अब तो सैया छोड़ दे, अब तो हो गई दो दो बचे वाली।
ਆਹਾ।
कहता दिल लगी क्या चीज़ है, दिल को लगा के देख, मोहब्बत का राज जानना चाहता है खुद को तो जला के देख थोड़ा।
ਕੀ ਕੀ ਬਾਤ ਹੈ, ਕੀ ਬਾਤ ਹੈ। ਥੋੜਾ ਫਾਸਟ ਬਾਈ ਗਾਇ ਗਿਆ, ਪਰ ਬਹੁਤ ਵਧੀਆ ਗੱਲਾਂ ਕਹਿ ਗਿਆ, ਡੂੰਘੀਆਂ ਗੱਲਾਂ ਕਹਿ ਗਿਆ। ਤੇ ਆ ਮੇਰਾ ਭਰਾ ਕਮਲ ਇੱਕ ਵਾਰੀ ਫੇਰ ਆਊਗਾ ਲਾਗੇ। ਉਹ ਆ ਜਾ। ਚਲੋ ਠੀਕ ਆ, ਓਕੇ।